ਇੱਕ 10 ਸਾਲਾਂ ਦੀ ਬੱਚੀ ਦੀ ਮੌਤ ਦਾ ਮਾਮਲਾ ਹਜੇ ਠੰਡਾ ਨਹੀਂ ਸੀ ਹੋਇਆ ਕਿ ਪਟਿਆਲਾ ਦੇ ਮਸ਼ਹੂਰ ਨਰਾਇਣ ਸਿੰਘ ਆਟਾ ਚੱਕੀ ਅਤੇ ਕਰਿਆਨੇ ਦੀ ਦੁਕਾਨ ਉਤੇ ਮਿਆਂ ਭੁੱਕ ਚੁਕੀਆਂ ਚਾਕਲੇਟਾਂ ਖਾਣ ਦੇ ਨਾਲ ਇੱਕ ਅਤੇ ਦੋ ਲੜਕੀਆਂ ਕੰਬੀ ਰੁਪ ਤੇ ਵਿੱਚ ਬਿਮਾਰ ਹੋ ਚੁਕੀਆਂ ਨੇ। ਇਸ ਮੌਕੇ ਉਤੇ ਗੱਲਬਾਤ ਕਰਦਿਆਂ ਹੋਇਆ ਸ਼ਿਕਾਇਤਕਰਤਾ ਵਿੱਕੀ ਗਹਿਲੋਤ ਨੇ ਦੱਸਿਆ ਕਿ ਦੋ ਦਿਨ ਪਹਿਲਾਂ ਉਸ ਦੇ ਰਿਸ਼ਤੇਦਾਰ ਲੁਧਿਆਣੇ ਤੋਂ ਆਇਆ ਸੀ ਜਿਨ੍ਹਾਂ ਨੂੰ ਉਸ ਨੇ ਇੱਕ ਦੁਕਾਨ ਤੋਂ ਚਾਕਲੇਟਾਂ ਦਾ ਪੈਕੇਟ ਗਿਫਟ ਕੀਤਾ ਸੀ। ਜੋਸ ਨੂੰ ਖਾ ਕੇ 1.5 ਸਾਲ ਦੇ ਬੱਚੇ ਅਤੇ ਬੈਂਸਲਾ ਲੜਕੀ ਕੰਬੀ ਰੂਪ ਦੇ ਵਿੱਚ ਬਿਮਾਰ ਹੋ ਚੁੱਕੀਆਂ ਨੇ ਉਸ ਨੂੰ ਮੌਕੇ ਉੱਤੇ ਹੀ ਡੀ ਐਮ ਸੀ ਹਸਪਤਾਲ ਲਿਜਾਣਾ ਪਿਆ ਉਹਨਾਂ ਨੂੰ ਵੀ ਦੱਸਿਆ ਗਿਆ ਕਿ ਡਾਕਟਰ ਨੇ ਕੋਈ ਜ਼ਹਿਰੀਲੀ ਚੀਜ਼ ਖਾਣ ਨਾਲ ਬਿਮਾਰ ਹੋ ਜਾਣ ਦੀ ਗੱਲ ਕੀਤੀ ਹੈ ਉਤੇ ਹੀ ਸਿਹਤ ਵਿਭਾਗ ਦੇ ਅਧਿਕਾਰੀ ਵਿਕਾਸ ਜਿੰਦਲ ਨੇ ਦੱਸਿਆ ਕਿ ਪੁਲਿਸ ਵੱਲੋਂ ਸੂਚਨਾ ਮਿਲਣ ਤੋਂ ਬਾਅਦ ਸਾਰਾ ਸਮਾਨ ਦੀ ਜਾਂਚ ਉਨامل ਕੀਤੀ ਜਾ ਰਹੀ ਹੈ ਜਿਸ ਦੀ ਜਾਂਚ ਕਰਕੇ ਜੋ ਵੀ ਕਾਰਵਾਈ ਕੀਤੀ ਜਾਵੇਗੀ ਅਮਲ ਚੁਲਿਆਨ ਦੀ ਜਾਵੇਗੀ ਜੀ ਰੋ ਆਪਣਾ ਸਰ ਮੇਰਾ ਨਾਮ ਵਿਕੀ ਗੱਲੋਤ ਹੈ ਕੀ ਮਾਮਲਾ ਹੋਇਆ ਔਰ ਇਹ ਜੜਾ ਤੁਸੀਂ ਕਿੱਥੇ ਹੋ ਰਹੇ ਅਸੀਂ ਇਥੋਂ ਕੋਈ ਸਮਾਨ ਪਰਚੇਸ ਕੀਤਾ ਸੀ ਜੀ ਸੰਡੇ ਨੂੰ ਕਿਹੜੀ ਜਗ੍ਹਾ ਤੋਂ ਪਰਚੇਸ ਤੇ ਆਪਾਂ ਇਹ ਨਰੈਣ ਸਿੰਘ ਦੀ ਚੱਕੀ ਹੈ ਪੀਲੀ ਸੜਕ ਤੋਂ ਨਮਟੂ ਜੀ ਦੇ ਬੈਕ ਸੈਟ ਤੇ ਕੁਝ ਚਾਕਲੇਟ ਦਾ ਪੈਕ ਆਂਦਾ ਹੈ ਬੱਕਰ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਨੂੰ ਪਰਚੇਸ ਕੀਤਾ ਸੀ ਅਸੀਂ ਕਿੱਥੇ ਗਿਫਟ ਕਰਨਾ ਸੀਗਾ ਬੱਚੇ ਨੂੰ ਉਹ ਬੱਚਾ ਲੁਧਿਆਣਾ ਤੋਂ ਸਾਡੇ ਕੋਲ ਆਇਆ ਸੀਗਾ ਸਾਡੇ ਰਿਸ਼ਤੇਦਾਰ ਸੀ ਉਹ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ ਉਹ ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈਰਿਜ ਆਪਣੀ ਕਰਕੇ ਕੋਈ ਸਾਰਾ ਕੁਝ ਉਹ ਬੁੱਧਵਾਰ ਨੂੰ ਲੁਧਿਆਣੇ ਚਲੇ ਗਏ ਤੇ ਬੁੱਧਵਾਰ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਹੈ ਪਾ ਕੇ ਖੋਲ ਕੇ ਦੇਖੀਂ ਕੀ ਆ ਉਹਦੇ ਚ ਉਹਦੇ ਚ ਚਾਕਲੇਟ ਵਗੈਰਾ ਉਹਨੇ ਜੋ ਖਾਧੀ ਸੀਗੀਆਂ ਖਾਣ ਤੋਂ 2 ਘੰਟੇ ਬਾਅਦ ਤੇ ਉਹ ਹਸਪਤਾਲ ਚ ਨਾਲ ਹੀ ਕਿਸੇ ਮੈਡੀਕਲ ਤੇ ਗਏ ਉਹ ਕਹਿੰਦਾ ਕੋਈ ਨਹੀਂ ਨੋਰਮਲ ਜਿਆ ਹੈ ਹੋ ਜਾਊਗਾ ਠੀਕ ਤੇ ਜੂ ਜੂ ਸਮੇਂ ਬੀਤ ਤਾ ਗਿਆ 33 ਦਾ ਟਾਈਮ 11:30 11:00 ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਣ ਲੱਗ ਗਿਆ ਮੂੰਹ ਚੋਂ ਤੇ ਲੈਟਿੰਗ ਰਾਏ ਕਿੰਨੇ ਸਾਲ ਦੇ ਬੱਚੇ ਦੀ ਇੱਕੇ ਡੇਢ ਸਾਲ ਦੀ ਕੁੜੀ ਹੈ ਇੱਕ 2 ਸਾਲ ਦੀ ਕੁੜੀ ਹੈ ਜੀ ਬੰਦ ਕਿਤੇ ਦੋਨਾਂ ਦੇ ਮੂੰਹ ਚੋਂ ਨਹੀਂ ਛੋਟੀ ਕੁੜੀ ਦੇ ਆਇਆ ਸੀਗਾ ਤੇ ਵੱਡੀ ਵਾਲੀ ਦੀ ਤਵੀਰ ਜ਼ਿਆਦਾ ਖਰਾਬ ਹੋ ਗਈ ਸੀ ਸਟੰਡ ਤੇ ਨਾਲ ਹੀ ਸਾਡੇ ਕੋਲ ਇੱਕ ਉੱਥੇ ਮੈਡੀਕਲ ਸੀਗਾ ਉੱਥੇ ਗਏ ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜੀ ਚੀਜ਼ ਖਾ ਲਈ ਜਿਸ ਚੋਂ ਇਨਫੈਕਸ਼ਨ ਹੋ ਗਿਆ ਲੈ ਮੂੰ ਤੇ ਅਸੀਂ ਚਾਕਲੇਟ ਦੇ ਲੈਵਲ ਜਦੋਂ ਲੱਭੇ ਕਰੋ ਤਾਂ ਉਹਦੇ ਚ 6-6 ਮਹੀਨੇ ਪੁਰਾਣੀ ਐਕਸਪਾਇਰੀ ਡੇਟਾਂ ਦੀ ਸਾਰੀਆਂ ਠੀਕ ਹੈ ਐਕਸਪਾਇਰੀ ਡੇਟਾਂ ਉਹਨਾਂ ਨੇ ਸਾਨੂੰ ਭੇਜਿਆ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਸੀ ਡੀਐਮਸੀ ਹਸਪੀਟਲ ਸਰਕਾਰੀ ਚ ਤੁਹਾਡੇ ਕੋਲ ਕੋਈ ਬਿੱਲ ਹੈਗਾ ਸੀ ਜਿਹੜਾ ਨਹੀਂ ਬਿੱਲ ਨਹੀਂ ਸਾਡੇ ਕੋਲ ਸਾਰੇ ਲੈਵਲ ਹੈ ਬਿੱਲ ਕਿਸ ਨੂੰ ਦਿੰਦੇ ਨਹੀਂ ਇਹਨਾਂ ਦੀ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸ ਨੂੰ ਤੇ ਅਸੀਂ ਫਿਰ ਉਹਨਾਂ ਨੇ ਲੈਵਲ ਭੇਜਿਆ ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ ਚ ਇਹਨਾਂ ਦੀ ਕੰਪਲੀਟ ਕੀਤੀ ਸਾਨੂੰ ਐਸ.ਡੀ. ਸਾਹਿਬ ਨੇ ਥੋੜਾ ਟਾਈਮ ਦਿੱਤਾ ਜੀ 2 ਵਜੇ ਦਾ ਤੇ 2 ਵਜੇ ਸਾਹਿਬ ਉਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅਫਸਰ ਸੀ ਉਹ ਵੀ ਆ ਗਏ ਤੇ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਆਇਆ ਜੀ ਕੋਈ ਸਮਾਨ ਨਹੀਂ ਹੈ ਅਸੀਂ ਚਾਰ ਭਾਈ ਤਿੰਨ ਭਾਈ ਸਾਡੇ ਭਤੀਜੇ ਸਾਰੇ ਲੱਗ ਕੇ 250 ਆਈਟਮ ਆਏ ਜੀ ਗੱਡੀਆਂ ਜਿਹੜੀਆਂ ਇਹਨਾਂ ਨੇ ਡਿਸਪਲੇ ਕੀਤੀਆਂ ਬੱਚੇ ਦੁੱਧ ਦੇ ਪੈਕੇਟ ਜਿਹੜੀਆਂ ਹੁਣ ਵੀ ਐਕਸਪਾਇਰੀ ਬਈ ਉਹਨਾਂ ਦੀ ਐਕਸਪਾਇਰੀ ਪਈਆਂ ਫ੍ਰਿਜ 'ਚ ਅਸੀਂ ਰੀਅਲ ਜੂਸ ਕੱਢੇ ਆ ਠੀਕ ਹੈ ਉਸ ਤੋਂ ਬਾਅਦ ਡੈਰੀ ਮਿਲਕ ਦੀ ਚੋਕਲੇਟਾਂ ਕੱਢੀਆਂ ਬੀਕਾ ਜੀ ਕੰਪਨੀ ਦੇ ਪੂਜੀਏ ਕੱਢੇ ਆ ਮਤਲਬ ਤ ਇਹ ਆਪਣੀ ਸਿਹ ਸਾਡੀ ਸਿਹ ਦਾ ਇੰਨਾ ਕ ਦਲਦ ਕੰਮ ਕਰ ਰਹੇ ਨੇ ਹਾਲੀ ਇੱਕ ਕੇਸ ਜਿਹੜਾ ਇੰਡੀਆ ਬੈਂਕਰੀਲਾ ਉਹ ਨਿਬੜਿਆ ਨਹੀਂ ਹੈਗਾ ਜਰ ਨਾਲ ਹੀ ਦਲਦ ਕੰਨਾ ਛੱਡ ਗਈ ਹੈ ਇੱਕ ਕੇਸ ਗੱਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋਗਾ ਸਾਡੀ ਸਿਹ ਦਾ ਕੋਈ ਨਾ ਨੂੰ ਉਹ ਨਹੀਂ ਅਟੈਂਸ਼ਨ ਨਹੀਂ ਹੈ ਕਿ ਵੀ ਸਾਰਾ ਦੁਕਾਨ ਖੁੱਲੀ ਹੋਈ ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਇਸਦਾ ਵਿਸ਼ਵਾਸ ਤੋਂ ਕੰਮ ਇਸ ਤਰ੍ਹਾਂ ਸਮਨੇ ਕਿਸੇ ਦੁਕਾਨ ਤੇ ਪਹਿਲੀ ਵਾਰ ਨਹੀਂ ਦੂਜੀ ਵਾਰੀ ਹੋਇਆ ਜੀ ਅਜੇ ਪਹਿਲਾਂ ਵੀ ਇਸ ਤਰ੍ਹਾਂ ਪਹਿਲਾ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੀਟ ਕੀਤੀ ਸੀਗੀ ਹੋਰ ਬੱਚੇ ਦੀ ਪੋਜੀਸ਼ਨ ਵੀ ਹੈ ਬੱਚਾ ਇੱਕ ਤਾਂ ਗੁੜੀਆ ਵੱਡੀ ਵਾਲੀ ਠੀਕ ਹੈ ਦੂਜੀ ਦੀ ਪੋਜੀ ਵੀ ਰਿਪੋਰਟਾਂ ਦੇ 2 ਦਿਨ ਬਾਅਦ ਆਣੀ ਆ ਹਸਪੀਟਲ ਐਡਮਿਟ ਹੈ ਹਾਂ ਹਸਪੀਟਲ ਐਡਮਿਟ ਡੀਐਮਸੀ ਜੇ ਤੇ ਉਹਦੀ ਰਿਪੋਰਟਾਂ ਸਾਡੇ ਕੋਲ ਸ਼ੋਮਵਾਰੀ ਜਾਂ ਸੰਡੇ ਨੂੰ ਮਿਲਣੀ ਹੈ ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ ਰਿਪੋਰਟਾਂ ਆਣ ਤੋਂ ਅਸੀਂ ਡਿਸਚਾਰਜ ਕਰਾਂਗੇ ਵੀ ਮੰਗ ਕਰਦੇ ਅਸੀਂ ਤਾਂ ਮੰਗ ਕਰਦੇ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲਿਆ ਹੈ ਇਹ ਬੰਦਾ ਲਾਪਰਵਾਹੀ ਕਰ ਰਿਹਾ ਹੈ ਜ਼ੇਰਬੁਗਤ ਦੀ ਟੀਮ ਅਜੇ ਉੱਥੇ ਮੌਜੂਦ ਹੈ ਹਾਂ ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ ਪਰ ਉਹਨਾਂ ਦੀ ਵੀ ਥੋੜੀ ਕਮੀ ਬੇਸੀ ਹੈਗੀ ਹੈ ਵੀ ਹਰ 20 ਦਿਨਾਂ ਵਿੱਚ 15 ਦਿਨਾਂ ਬਾ ਸਾਬ ਕਹਿੰਦੇ ਜੀ ਕਿੰਨੇ ਸਟੋਰ ਚੱਕਣਾ ਇਹ ਉਹਨਾਂ ਦਾ ਫਰਜ਼ ਬਣਦਾ ਹੈ ਇਹ ਦੁਕਾਨਦਾਰ ਜਿਹੜੇ ਹੈਗੇ ਆ ਇਹ ਆਪਣੀ ਸੇ ਸਾਡੀ ਸਿਹਤ ਨਾਲ ਗਲਵਾੜ ਕਰ ਰਹੇ ਨੇ ਇੰਨਾ ਕੁਛ ਅਸੀਂ ਦੁਕਾਨ ਤੋਂ ਕੱਢਿਆ ਇੱਕ ਦੁੱਧ ਦਾ ਪਾਊਡਰ ਕੱਢਿਆ ਜੀ ਡੱਬੇ ਦੇ ਪੈਨਸ਼ਨ ਬਾਹਰ ਤਰੀਕ ਨਵੀਂ ਹੈ ਅਸੀਂ ਉਹਨੂੰ ਫਾੜ ਕੇ ਅੰਦਰ ਲੈਵਲ ਦੇਖਿਆ 2021 ਅਜਾ ਉਹਦੇ ਤਾਂ ਵੀ ਡਬਲ ਲੈਵਲ ਹੈ ਹਾਂਜੀ 2021 ਦੀ ਲੈਵਲ ਯਾਨੀ ਕਿ 3 ਸਾਲ ਪੁਰਾਣਾ ਪੈਕੇਟ ਇਹਨਾਂ ਕੋਲ ਪਿਆ ਉਹ ਵੀ ਡਿਸਪਲੇ ਕੀਤਾ ਹੋਇਆ ਹੈ ਕੋਈ ਵੀ ਚੀਜ਼ ਐਕਸਪਾਇਰੀ ਡੇਟ ਡਿਸਪਲੇ ਨਹੀਂ ਕਰ ਸਕਦੇ ਇਹ ਗੈਰ ਕਾਨੂੰਨੀ ਹੈ ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਹੋਇਆ ਹੈ ਜੋ ਕਾਰਵਾਈ ਇਹਨਾਂ ਦੀ ਅਸੀਂ ਜਾਨਣੀ ਹੈ ਵੀ ਦੁਕਾਨ ਸੀਲ ਹੋਏ ਪ੍ਰੋਪਰ ਸਾਨੂੰ ਪੁਲਿਸ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਹੈ ਡਾਕਟਰ ਵਿਜੇ ਕੁਮਾਰ ਡੀ ਐਚਓ ਪਟਿਆਲਾ ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਉਹ ਜਗ੍ਹਾ ਦਾ ਨਾਮ ਦੱਸ ਨਰੇਨ ਆਟਾ ਚੱਕੀ ਦੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਨਸ ਸਾਨੂੰ ਪੁਲਿਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕੋਈ ਬੱਚੀ ਬਿਮਾਰ ਹੋਈ ਹੈ ਕੁਝ ਖਾਣਾ ਖਾ ਇਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ ਉਸ ਦੇ ਸਬੰਧ ਵਿੱਚ ਅਸੀਂ ਇੱਥੇ ਆਏ ਸੀ ਤੇ ਤੁਸੀਂ ਤੇ ਉਹ ਕੀ ਚੀਜ਼ਾਂ ਬਣਾ ਪਰਮਤ ਕੀਤੀ ਦੇ ਸੇ ਕੁਝ ਸਾਡੇ ਕੋਲ ਕੁਝ ਐਟਮਾ ਐਕਸਪੀਰੀ ਐਟਮਾ ਮਿਲਿਆ ਨੇ ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ ਤੇ ਉਹਨ ਕੀ ਕਾਰਵਾਈ ਕੀ ਕਰੋਗੇ ਨਾ ਅਸੀਂ ਸੈਂਪਲਿੰਗ ਅਸੀਂ ਆ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ